ਆਪਣੇ ਕੋਲੇ 80,000 ਰੁਪਏ ਦੀ ਮੱਝ ਆ ਬਾਈ, ਹਨਾ? ਜੇ 8 ਲੀਟਰ ਵੀ ਦੁੱਧ ਦਿੰਦੀ ਆ ਉਹ, ਉਹਦਾ ਖਰਚਾ ਸਾਰਾ ਦੱਸਦਾ ਕਿੰਨਾ ਗਾ। ਹੁਣ ਇੱਕ ਮਹੀਨੇ ਦਾ ਖਰਚਾ ਦੱਸੂ ਇੱਕ ਪਸ਼ੂ ਦਾ। ਤੇ ਹੁਣ ਬਾਈ ਜਿਹੜਾ ਦਾਣੇ ਦਾ ਗੱਟਾ, ਗੁੱਲੀ ਡੰਡਾ ਲਾ ਲਓ, ਫੀਡ ਲਾ ਲਓ, ਉਹ ਆਪਾਂ 1200 ਰੁਪਏ ਦੇ ਲਾਏ, ਆਪਾਂ ਪਾਉਣੇ ਗੁੱਲੀ ਡੰਡੇ ਦਾ ਖਰਚਾ, ਉਹ 1200 ਰੁਪਏ ਦਾ ਮੈਂ ਲੈ ਕੇ ਆਉਣਾ ਗਾ, ਤਾਂ ਕਰਕੇ ਮੈਨੂੰ ਇੰਨਾ ਕੁ ਪਤਾ ਗਾ ਵੀ 1200 ਦਾ ਰੇਟ ਹੈਗਾ। ਆਪਾਂ ਪਾਉਣੇ ਕਿੰਨਾ ਗੇ ਹਰ ਰੋਜ਼? 2 ਕਿਲੋ ਸਵੇਰੇ ਤੇ 2 ਕਿਲੋ ਸ਼ਾਮ ਨੂੰ, ਇਹ 4 ਕਿਲੋ ਹੋ ਗਿਆ ਬਾਈ। ਇਹ ਬਾਈ 1 ਕੁਇੰਟਲ 20 ਕਿਲੋ ਹੋ ਗਿਆ, 2880 ਰੁਪਈਏ ਦਾ ਹੋ ਗਿਆ ਇਹ ਇੱਕ ਮਹੀਨੇ ਦਾ ਬਾਈ। ਤੇ ਇੱਕ ਮਹੀਨੇ ਦਾ ਜੇ ਆਪਾਂ 2 ਕਿਲੋ ਸਵੇਰੇ, 2 ਕਿਲੋ ਸ਼ਾਮ ਨੂੰ ਪਾਈਏ, 2880 ਰੁਪਈਏ ਦਾ, 24 ਰੁਪਏ ਕਿਲੋ ਮਿਲਦਾ ਆਪਾਂ ਨੂੰ ਹੁਣ ਇਹ। ਹਰ ਰੋਜ਼ ਮਤਲਬ ਵੀ ਜਿਹੜਾ ਪੈਂਦਾ ਗਾ ਇਹ ਦਾਣਾ ਇੱਕ ਪਸ਼ੂ ਨੂੰ 100 ਰੁਪਏ ਦਾ ਪੈ ਜਾਂਦਾ, 100 ਰੁਪਏ ਦਾ ਬਾਈ ਇੱਕ ਪਸ਼ੂ ਨੂੰ। ਤੇ ਫਿਰ ਹਰਾ ਚਾਰਾ ਵੀ ਆ ਜਾਂਦਾ ਬਾਈ ਵਿੱਚ। ਹਰਾ ਚਾਰਾ ਚਾਹੇ ਚਾਰ ਲਾ ਲਓ, ਚਾਹੇ।